ਪਹਿਲੀ ਗੱਲ ਤਾਂ ਮੇਰੀ ਮਾਤਾ ਨੂੰ 17 ਸਾਲ ਹੋ ਗਏ ਗਈ। ਪਹਿਲਾਂ ਤਾਂ ਉਹਨੂੰ ਸੋਚਣਾ ਚਾਹੀਦਾ, ਜੋ ਛੋਟੇ ਛੋਟਿਆਂ ਨੂੰ ਛੱਡ ਗਈ, ਹੁਣ ਉਹਦਾ ਹੱਕ ਹੀ ਨਹੀਂ ਬਣਦਾ ਸਾਡੇ 'ਚ ਆਉਣ ਦਾ। ਹੀ ਨਹੀਂ ਮੰਨਦੇ, ਹਲੇ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਉਹਨੂੰ ਇਨਸਾਫ ਨਹੀਂ ਮਿਲਦਾ।
ਅੱਛਾ, ਉਹ ਕਹਿ ਰਹੇ ਵੀ
ਹੁਣ ਤਾਂ ਕੁਛ ਕਹਿ ਲਏ ਉਹ, ਉਦੋਂ ਸੋਚਣਾ ਚਾਹੀਦਾ ਸੀ ਜਦੋਂ ਉਹ ਛੱਡ ਕੇ ਗਈ ਹੈ।
2 ਸਾਲ ਦਾ ਮੁੰਡਾ ਸੀ ਉਦੋਂ।
ਮੈਨੂੰ ਤਾਂ ਉਹਨੇ ਦੇਖਿਆ ਹੀ ਨਹੀਂ, ਪਾਲਿਆ ਹੀ ਨਹੀਂ। ਹੁਣ ਉਹ ਐਂ ਕਹਿੰਦੀ ਆ ਵੀ ਮੇਰੇ ਜਵਾਕ ਆ, ਉਦੋਂ ਉਹਨੂੰ ਦਿਖੇ ਨਹੀਂ ਵੀ ਅਸੀਂ ਜਵਾਕ ਆ ਉਹਦੇ ਜੋ ਛੱਡ ਕੇ ਗਈ ਆ। ਮੇਰੀ ਉਹਦੇ ਨਾਲ ਕਦੇ ਕੋਈ ਗੱਲ ਨਹੀਂ ਹੋਈ।
ਨਹੀਂ ਸ਼ੁਕਰ ਕਦੇ
ਨਹੀਂ ਹੁੰਦੀ ਸੀ, ਨਹੀਂ ਹੁੰਦੀ ਸੀ।
ਝੂਠ ਮਾਰਦੀ ਹੈ।
ਤੇ ਤੁਸੀਂ ਹੁਣ
ਫੋਨ ਲਾਇਆ ਸੀ। ਇਹਨਾਂ ਬੰਨਿਓ ਤਾਂ ਮਰੀ ਵੀ ਹੈ।
ਸਾਡੇ ਵੱਲੋਂ ਤਾਂ ਉਹ ਮਰੀ ਵੀ ਐ, ਸਾਡੇ ਨਾਲ ਉਹਦਾ ਕੋਈ ਲਾਗਾ ਦੇਗਾ ਨਹੀਂ। ਮੇਰਾ ਭਰਾ ਸੀ, ਅਸੀਂ ਜਥੇਬੰਦੀ ਦੇ ਨਾਲ ਆ, ਜਿਵੇਂ ਕਰਨਗੇ ਅਸੀਂ ਉਵੇਂ ਕਰਾਂਗੇ। ਕੋਈ ਕੁਛ ਕਹੀ ਜਾਵੇ, ਉਹ ਸਭ ਕੁਛ ਝੂਠ ਬੋਲ ਰਹੀ ਹੈ।
ਕਹਿੰਦੇ ਜੇ ਪੈਸੇ ਦੀ ਗੱਲ ਨਹੀਂ ਤਾਂ ਫਿਰ ਅਕਾਊਂਟ ਕਿਉਂ ਜਾਰੀ ਕੀਤਾ, ਕਿਉਂ ਅਕਾਊਂਟ ਦੇ ਰਹੇ ਹੋ, ਇਹੋ ਜਿਹੀ ਗੱਲ ਕਰ ਰਹੇ ਆ ਉੱਥੇ ਮੀਡੀਆ ਸਾਹਮਣੇ। ਤੇ
ਉਹ ਅਕਾਊਂਟ ਇਹਨਾਂ ਨੇ ਨਹੀਂ ਜਾਰੀ ਕੀਤਾ। ਇਹਨਾਂ ਨੇ ਕੋਈ ਅਕਾਊਂਟ ਨਹੀਂ ਜਾਰੀ ਕੀਤਾ।
ਅਸੀਂ ਤਾਂ ਜਥੇਬੰਦੀ ਨੂੰ ਬੇਨਤੀ ਕਰਦੇ ਹਾਂ ਵੀ ਉਹਨੂੰ ਇਨਸਾਫ ਦਿਵਾਇਆ ਜਾਵੇ।
ਠੀਕ ਹੈ।
ਉਹਨਾਂ ਦੇ ਹਸਬੈਂਡ ਤੋਂ ਲੈ ਲਓ।
ਪਹਿਲੀ ਗੱਲ ਤਾਂ ਮੇਰੀ ਮਾਤਾ ਨੂੰ 17 ਸਾਲ ਹੋ ਗਏ ਗਈ। ਪਹਿਲਾਂ ਤਾਂ ਉਹਨੂੰ ਸੋਚਣਾ ਚਾਹੀਦਾ, ਜੋ ਛੋਟੇ ਛੋਟਿਆਂ ਨੂੰ ਛੱਡ ਗਈ, ਹੁਣ ਉਹਦਾ ਹੱਕ ਹੀ ਨਹੀਂ ਬਣਦਾ ਸਾਡੇ 'ਚ ਆਉਣ ਦਾ। ਹੀ ਨਹੀਂ ਮੰਨਦੇ, ਹਲੇ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਉਹਨੂੰ ਇਨਸਾਫ ਨਹੀਂ ਮਿਲਦਾ।
ਅੱਛਾ, ਉਹ ਕਹਿ ਰਹੇ ਵੀ
ਹੁਣ ਤਾਂ ਕੁਛ ਕਹਿ ਲਏ ਉਹ, ਉਦੋਂ ਸੋਚਣਾ ਚਾਹੀਦਾ ਸੀ ਜਦੋਂ ਉਹ ਛੱਡ ਕੇ ਗਈ ਹੈ।
2 ਸਾਲ ਦਾ ਮੁੰਡਾ ਸੀ ਉਦੋਂ।
ਮੈਨੂੰ ਤਾਂ ਉਹਨੇ ਦੇਖਿਆ ਹੀ ਨਹੀਂ, ਪਾਲਿਆ ਹੀ ਨਹੀਂ। ਹੁਣ ਉਹ ਐਂ ਕਹਿੰਦੀ ਆ ਵੀ ਮੇਰੇ ਜਵਾਕ ਆ, ਉਦੋਂ ਉਹਨੂੰ ਦਿਖੇ ਨਹੀਂ ਵੀ ਅਸੀਂ ਜਵਾਕ ਆ ਉਹਦੇ ਜੋ ਛੱਡ ਕੇ ਗਈ ਆ। ਮੇਰੀ ਉਹਦੇ ਨਾਲ ਕਦੇ ਕੋਈ ਗੱਲ ਨਹੀਂ ਹੋਈ।
ਨਹੀਂ ਸ਼ੁਕਰ
ਝੂਠ
ਨਹੀਂ ਹੁੰਦੀ ਸੀ, ਨਹੀਂ
ਕਦੇ
ਮਾਰਦੀ ਹੈ।
ਹੁੰਦੀ ਸੀ।
ਤੇ ਤੁਸੀਂ ਹੁਣ
ਫੋਨ ਲਾਇਆ ਸੀ। ਇਹਨਾਂ ਬੰਨਿਓ ਤਾਂ ਮਰੀ ਵੀ ਹੈ।
ਸਾਡੇ ਵੱਲੋਂ ਤਾਂ ਉਹ ਮਰੀ ਵੀ ਐ, ਸਾਡੇ ਨਾਲ ਉਹਦਾ ਕੋਈ ਲਾਗਾ ਦੇਗਾ ਨਹੀਂ। ਮੇਰਾ ਭਰਾ ਸੀ, ਅਸੀਂ ਜਥੇਬੰਦੀ ਦੇ ਨਾਲ ਆ, ਜਿਵੇਂ ਕਰਨਗੇ ਅਸੀਂ ਉਵੇਂ ਕਰਾਂਗੇ। ਕੋਈ ਕੁਛ ਕਹੀ ਜਾਵੇ, ਉਹ ਸਭ ਕੁਛ ਝੂਠ ਬੋਲ ਰਹੀ ਹੈ।
ਕਹਿੰਦੇ ਜੇ ਪੈਸੇ ਦੀ ਗੱਲ ਨਹੀਂ ਤਾਂ ਫਿਰ ਅਕਾਊਂਟ ਕਿਉਂ ਜਾਰੀ ਕੀਤਾ, ਕਿਉਂ ਅਕਾਊਂਟ ਦੇ ਰਹੇ ਹੋ, ਇਹੋ ਜਿਹੀ ਗੱਲ ਕਰ ਰਹੇ ਆ ਉੱਥੇ ਮੀਡੀਆ ਸਾਹਮਣੇ। ਤੇ
ਉਹ ਅਕਾਊਂਟ ਇਹਨਾਂ ਨੇ ਨਹੀਂ ਜਾਰੀ ਕੀਤਾ। ਇਹਨਾਂ ਨੇ ਕੋਈ ਅਕਾਊਂਟ ਨਹੀਂ ਜਾਰੀ ਕੀਤਾ।
ਅਸੀਂ ਤਾਂ ਜਥੇਬੰਦੀ ਨੂੰ ਬੇਨਤੀ ਕਰਦੇ ਹਾਂ ਵੀ ਉਹਨੂੰ ਇਨਸਾਫ ਦਿਵਾਇਆ ਜਾਵੇ।
ਠੀਕ ਹੈ।
ਉਹਨਾਂ ਦੇ ਹਸਬੈਂਡ ਤੋਂ ਲੈ ਲਓ।
ਪਹਿਲੀ ਗੱਲ ਤਾਂ ਮੇਰੀ ਮਾਤਾ ਨੂੰ 17 ਸਾਲ ਹੋ ਗਏ ਗਈ। ਪਹਿਲਾਂ ਤਾਂ ਉਹਨੂੰ ਸੋਚਣਾ ਚਾਹੀਦਾ, ਜੋ ਛੋਟੇ ਛੋਟਿਆਂ ਨੂੰ ਛੱਡ ਗਈ, ਹੁਣ ਉਹਦਾ ਹੱਕ ਹੀ ਨਹੀਂ ਬਣਦਾ ਸਾਡੇ 'ਚ ਆਉਣ ਦਾ। ਹੀ ਨਹੀਂ ਮੰਨਦੇ, ਹਲੇ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਉਹਨੂੰ ਇਨਸਾਫ ਨਹੀਂ ਮਿਲਦਾ।
ਅੱਛਾ, ਉਹ ਕਹਿ ਰਹੇ ਵੀ
ਹੁਣ ਤਾਂ ਕੁਛ ਕਹਿ ਲਏ ਉਹ, ਉਦੋਂ ਸੋਚਣਾ ਚਾਹੀਦਾ ਸੀ ਜਦੋਂ ਉਹ ਛੱਡ ਕੇ ਗਈ ਹੈ।
2 ਸਾਲ ਦਾ ਮੁੰਡਾ ਸੀ ਉਦੋਂ।
ਮੈਨੂੰ ਤਾਂ ਉਹਨੇ ਦੇਖਿਆ ਹੀ ਨਹੀਂ, ਪਾਲਿਆ ਹੀ ਨਹੀਂ। ਹੁਣ ਉਹ ਐਂ ਕਹਿੰਦੀ ਆ ਵੀ ਮੇਰੇ ਜਵਾਕ ਆ, ਉਦੋਂ ਉਹਨੂੰ ਦਿਖੇ ਨਹੀਂ ਵੀ ਅਸੀਂ ਜਵਾਕ ਆ ਉਹਦੇ ਜੋ ਛੱਡ ਕੇ ਗਈ ਆ। ਮੇਰੀ ਉਹਦੇ ਨਾਲ ਕਦੇ ਕੋਈ ਗੱਲ ਨਹੀਂ ਹੋਈ।
ਨਹੀਂ ਸ਼ੁਕਰ
ਝੂਠ
ਨਹੀਂ ਹੁੰਦੀ ਸੀ, ਨਹੀਂ
ਕਦੇ
ਮਾਰਦੀ ਹੈ।
ਹੁੰਦੀ ਸੀ।
ਤੇ ਤੁਸੀਂ ਹੁਣ।
ਫੋਨ ਲਾਇਆ ਸੀ।
ਸਾਡੇ ਵੱਲੋਂ ਤਾਂ ਉਹ ਮਰੀ ਵੀ ਹੈ, ਸਾਡੇ ਨਾਲ ਉਹਦਾ ਕੋਈ ਲਾਗਾ ਦੇਗਾ ਨਹੀਂ। ਮੇਰਾ ਭਰਾ ਸੀ, ਅਸੀਂ ਜਥੇਬੰਦੀ ਦੇ ਨਾਲ ਆ, ਜਿਵੇਂ ਕਰਨਗੇ ਅਸੀਂ ਉਵੇਂ ਕਰਾਂਗੇ। ਕੋਈ ਕੁਛ ਕਹੀ ਜਾਵੇ, ਉਹ ਸਭ ਕੁਝ ਝੂਠ ਬੋਲ ਰਹੀ ਹੈ।
ਕਹਿੰਦੇ ਜੇ ਪੈਸੇ ਦੀ ਗੱਲ ਨਹੀਂ ਤਾਂ ਫਿਰ ਅਕਾਊਂਟ ਕਿਉਂ ਜਾਰੀ ਕੀਤਾ, ਕਿਉਂ ਅਕਾਊਂਟ ਦੇ ਰਹੇ ਹੋ? ਇਹੋ ਜਿਹੀ ਗੱਲ ਕਰ ਰਹੇ ਆ ਉੱਥੇ ਮੀਡੀਆ ਸਾਹਮਣੇ।
ਉਹ ਅਕਾਊਂਟ ਇਹਨਾਂ ਨੇ ਨਹੀਂ ਜਾਰੀ ਕੀਤਾ। ਇਹਨਾਂ ਨੇ ਕੋਈ ਅਕਾਊਂਟ ਨਹੀਂ ਜਾਰੀ ਕੀਤਾ।
ਅਸੀਂ ਤਾਂ ਜਥੇਬੰਦੀ ਨੂੰ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਠੀਕ ਹੈ।
ਉਹਨਾਂ ਦੇ ਹਸਬੈਂਡ ਤੋਂ ਲੈ ਲਓ।